8 ਪੋਹ ਦੀ ਸ਼ਾਮ ਮਾਤਾ ਗੁਜਰੀ ਜੀ ਨੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਗੰਗੂ ਦੇ ਪਿੰਡ ਸਹੇੜੀ ਟਿਕਾਣਾ ਕੀਤਾ। ਰਾਤ ਮਾਤਾ ਜੀ ਨੂੰ ਸੁੱਤਿਆਂ ਦੇਖ ਗੰਗੂ ਪੋਲੇ-ਪੋਲੇ ਪੈਰ ਰੱਖਦਾ ਕਮਰੇ ਦੇ ਵਿੱਚ ਆਇਆ ਤੇ ਮੰਜੀ ਦੇ ਥੱਲੇ ਪਈ ਪੋਟਲੀ ਦੇ ਵਿੱਚੋਂ ਮੋਹਰਾਂ ਦੀ ਥੈਲੀ ਕੱਢ ਕੇ ਚੁੱਪਚਾਪ ਬਾਹਰ ਚਲਾ ਗਿਆ। ਜਦੋਂ ਸਵੇਰੇ ਮਾਤਾ ਜੀ ਨੇ ਪੁੱਛਿਆ, "ਗੰਗੂ, ਬਾਹਰਲਾ ਦਰਵਾਜ਼ਾ ਤਾਂ ਬੰਦ ਹੈ, ਮੋਹਰਾਂ ਕਿੱਥੇ ਗਈਆਂ?" ਤਾਂ ਘਰੋਂ ਬਾਹਰ ਜਾ ਕੇ ਗੰਗੂ ਨੇ ਰੌਲਾ ਪਾ ਦਿੱਤਾ, "ਮਾਤਾ ਜੀ ਦੀ ਚੋਰੀ ਹੋ ਗਈ, ਮਾਤਾ ਜੀ ਦੀ ਚੋਰੀ ਹੋ ਗਈ।" ਮਾਤਾ ਜੀ ਨੇ ਗੰਗੂ ਨੂੰ ਸਮਝਾਇਆ, "ਰੌਲਾ ਨਾ ਪਾ, ਮੋਹਰਾਂ ਆਪਣੇ ਕੋਲ ਰੱਖ।" ਇਹ ਸੁਣ ਕੇ ਗੰਗੂ ਲਾਲ ਪੀਲਾ ਹੋ ਕੇ ਬੋਲਿਆ, "ਇੱਕ ਤਾਂ ਤੁਹਾਨੂੰ ਪਨਾਹ ਦਿੱਤੀ ਤੇ ਦੂਜਾ ਤੁਸੀਂ ਮੇਰੇ ਤੇ ਚੋਰੀ ਦੇ ਇਲਜ਼ਾਮ ਲਗਾ ਰਹੇ ਹੋ।" ਗੰਗੂ ਇਨਾਮ ਪਾਉਣ ਦੇ ਲਾਲਚ ਦੇ ਵਿੱਚ ਮੋਰਿੰਡੇ ਕੋਤਵਾਲੀ ਜਾ ਪੁੱਜਾ। ਅਫਸਰਾਂ ਵੱਲੋਂ ਗ੍ਰਿਫਤਾਰੀ ਤੋਂ ਬਾਅਦ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਕੋਤਵਾਲੀ ਵਿੱਚ ਅਤੇ ਅਗਲੇ ਦਿਨ ਤੋਂ ਸਰਹੰਦ ਦੇ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਮੋਤੀ ਰਾਮ ਮਹਿਰਾ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਪਿਲਾਇਆ। ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਪਿਆਰ ਅਤੇ ਦਿਲਾਸੇ ਦਿੰਦਿਆਂ ਗੁਰੂਆਂ ਦੇ ਆਦਰਸ਼ਾਂ ਅਤੇ ਸ਼ਹੀਦੀਆਂ ਦੀਆਂ ਸਾਖੀਆਂ ਸੁਣਾਉਂਦੇ ਰਹੇ।